ਸਾਰੀ ਕੌਮ ਨੂੰ ਬਹੁਤ ਵਧਾਈ ਹੈ ਕਿ ਅੱਜ ਅਸੀਂ ਆਪਣੇ ਮਹਾਨ ਯੋਧੇ ਸਰਦਾਰ ਸੇਵਾ ਸਿੰਘ ਠੀਕਰੀਵਾਲ ਦੀ ਬਰਸੀ ਮਨਾ ਰਹੇ ਹਾਂ। ਇਹੋ ਜਿਹਾ ਯੋਧਾ ਜਿਸ ਨੇ ਆਪਣੇ ਆਪ ਨੂੰ ਨਹੀਂ ਸੋਚਿਆ, ਪਰ ਆਪਣੀ ਕੌਮ ਦੇ ਲਈ ਆਪਣੀ ਵੱਡੀ ਸੋਚ ਰੱਖੀ ਹੈ। ਇਸੇ ਕਰਕੇ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਉਹਨਾਂ ਦੇ ਉੱਤੇ ਮਹਾਨ ਕਿਰਪਾ ਕੀਤੀ ਹੈ ਕਿ ਉਹਨਾਂ ਦਾ ਪੋਤਾ ਜਗਮੀਤ ਸਿੰਘ ਕੈਨੇਡਾ ਦਾ ਬਹੁਤ ਵੱਡਾ ਲੀਡਰ ਅੱਜ ਸਥਾਪਿਤ ਹੋਇਆ ਔਰ ਅਸੀਂ ਆਸ ਕਰਦੇ ਹਾਂ ਕਿ ਜਿਹੜੀ ਕੁਰਬਾਨੀ ਸਰਦਾਰ ਸੇਵਾ ਸਿੰਘ ਨੇ ਕੀਤੀ ਹੈ, ਜਗਮੀਤ ਸਿੰਘ ਕੈਨੇਡਾ ਦਾ ਪ੍ਰਾਈਮ ਮਿਨਿਸਟਰ ਵੀ ਬਣੇ। ਸਾਨੂੰ ਜਿਹੜੀਆਂ ਉਮੀਦਾਂ ਇਹੋ ਜਿਹੇ ਸ਼ਹੀਦਾਂ ਤੋਂ ਮਿਲਦੀਆਂ, ਇਸੇ ਕਰਕੇ ਇਹ ਛੋਟੀ ਜਿਹੀ ਕੌਮ ਸਿੱਖ ਕੌਮ ਹੈ ਜਿਹੜੀ ਆਪਣੇ ਆਪ ਨੂੰ ਬਗੈਰ ਸਟੇਟ ਤੋਂ, ਸਾਡਾ ਮੁਲਕ ਹੈ ਨਹੀਂਗਾ, ਅਸੀਂ ਸਟੇਟਲੈਸ ਪੀਪਲ ਹੈ, ਪਰ ਅਸੀਂ ਜਿਵੇਂ ਸਟੇਟ ਹੁੰਦੀ ਹੈ ਉਸ ਤਰ੍ਹਾਂ ਹੀ ਸਾਡੀ ਰਵਾਇਤ ਹੈ ਤੇ ਅਸੀਂ ਦਲੇਰੀ ਦੇ ਨਾਲ ਅੱਜ ਇੱਥੇ ਵਸਦੇ ਹਾਂ। ਤੁਹਾਨੂੰ ਪਤਾ ਹੈ ਕਿ ਸਾਨੂੰ ਉਮੀਦਾਂ ਸੀ ਕਿ ਜਿਹੜੀ ਨਵੀਂ ਸਰਕਾਰ ਮੋਦੀ ਦੀ ਬਣੂਗੀ, ਉਹ ਸਾਡੇ ਲਈ ਚੰਗਾ ਸੋਚੂਗੀ, ਪਰ ਸਾਨੂੰ ਅਫਸੋਸ ਹੋਇਆ ਕਿ ਇਸੇ ਸਰਕਾਰ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ, ਰਾਅ ਤੇ ਆਈਬੀ ਦੇ ਮੁਖੀ ਪ੍ਰਾਈਮ ਮਿਨਿਸਟਰ ਮੋਦੀ ਤੇ ਹੋਮ ਮਿਨਿਸਟਰ ਅਮਿਤ ਸ਼ਾਹ ਦੀ ਸਲਾਹ ਦੇ ਨਾਲ ਕੈਨੇਡਾ ਦੇ ਵਿੱਚ ਸਾਡੇ ਸਿੱਖਾਂ ਨੂੰ ਜਾਨੋਂ ਸ਼ਹੀਦ ਕਰ ਦਿੱਤਾ। ਹਰਦੀਪ ਸਿੰਘ ਨਿੱਜਰ ਹੈ, ਫਿਰ ਰਿਪੁਦਮਨ ਸਿੰਘ ਮਲਕ ਹੈ, ਸੁਖਦੀਪ ਸਿੰਘ ਹੈ। ਕੈਨੇਡਾ ਦੀ ਧਰਤੀ ਦੇ ਉੱਤੇ ਸਾਡੀਆਂ ਜਿਹੜੀਆਂ ਜਸੂਸੀ ਏਜੰਸੀਜ਼ ਨੇ, ਉਹਨਾਂ ਨੇ ਇਹਨਾਂ ਨੂੰ ਸ਼ਹੀਦ ਕੀਤਾ। ਔਰ ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਸ਼ਹੀਦ ਕਰ ਦਿੱਤਾ। ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਲਖਬੀਰ ਸਿੰਘ ਰੋਡੇ ਨੂੰ ਸ਼ਹੀਦ ਕੀਤਾ। ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਸ਼ਹੀਦ ਕੀਤਾ ਤੇ ਪੰਜਾਬ ਦੇ ਵਿੱਚ ਸਾਡੇ ਮੂਸੇਵਾਲ ਨੂੰ ਸ਼ਹੀਦ ਕੀਤਾ। ਇਹ ਜਿਹੜੀਆਂ ਸ਼ਹਾਦਤਾਂ ਹੈਗੀਆਂ, ਇਹਨਾਂ ਨੇ ਬਹੁਤ ਵੱਡਾ ਰੰਗ ਲਿਆਂਦਾ। ਅੱਜ ਸਿੱਖਾਂ ਦੀ ਗੱਲ ਇੰਟਰਨੈਸ਼ਨਲ ਪੱਧਰ ਦੇ ਉੱਤੇ ਚੱਲ ਰਹੀ ਹੈ। ਛੱਬੀ ਜਨਵਰੀ ਨੂੰ ਇੰਡੀਆ ਦਾ ਬਹੁਤ ਵੱਡਾ ਦਿਨ ਹੁੰਦਾ। ਉਦਣ ਇਹਨਾਂ ਦੇ ਟੈਂਕ, ਹਵਾਈ ਜਹਾਜ਼, ਉਹਨਾਂ ਦੀ ਨਮਾਇਸ਼ ਲੱਗਦੀ ਹੈ। ਵੱਡੇ ਵੱਡੇ ਬਾਹਰ ਦੇ ਮੁਲਕਾਂ ਦੇ ਪ੍ਰੈਜ਼ੀਡੈਂਟ ਬੁਲਾਏ ਜਾਂਦੇ ਹੈ। ਇਸ ਸਾਲ ਮੋਦੀ ਜੀ ਨੇ ਅਮਰੀਕਾ ਦੇ ਪ੍ਰਧਾਨ ਜੋ ਬਾਈਡਨ ਨੂੰ ਸੱਦਿਆ ਸੀ, ਪਰ ਜੋ ਬਾਈਡਨ ਨੇ ਕਿਹਾ ਕਿ ਜਿਹੜੇ ਤੁਸੀਂ ਸਾਡੇ ਮੁਲਕਾਂ ਦੇ ਵਿੱਚ ਸਿੱਖਾਂ ਨੂੰ ਸ਼ਹੀਦ ਕੀਤਾ ਤੇ ਪੰਨੂ ਨੂੰ ਅਮਰੀਕਾ ਦੇ ਵਿੱਚ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਅਸੀਂ ਤੁਹਾਡੇ ਰਿਪਬਲਿਕ ਡੇ ਛੱਬੀ ਤਰੀਕ ਨੂੰ ਦਿੱਲੀ ਨਹੀਂ ਆਵਾਂਗੇ। ਇਹਨਾਂ ਦਾ ਜਿਹੜਾ ਸਮਝੌਤਾ ਉਹ ਵੀ ਟੁੱਟਣ ਦੇ ਕਿਨਾਰੇ ਤੇ ਹੈ। ਤੁਹਾਨੂੰ ਪਤਾ ਹੈ ਕਿ ਸਭ ਤੋਂ ਜ਼ਿਆਦਾ ਖਤਰਾ ਇੰਡੀਆ ਨੂੰ ਚੀਨ ਤੋਂ ਹੈ, ਪਾਕਿਸਤਾਨ ਤੋਂ ਹੈ। ਇਸ ਕਰਕੇ ਦਿੱਲੀ ਨੇ, ਇੰਡੀਆ ਨੇ ਇੱਕ ਸੰਗਠਨ ਬਣਾਇਆ ਕਿ ਜੇ ਚੀਨ ਕਿਸੇ ਤਰ੍ਹਾਂ ਦਾ ਹਮਲਾ ਕਰਦਾ ਤੇ ਅਸੀਂ ਇਕੱਠੇ ਹੋਵਾਂਗੇ। ਕਿਹੜੇ ਕਿਹੜੇ ਮੁਲਕ ਹੈ? ਅਮਰੀਕਾ, ਜਾਪਾਨ, ਆਸਟ੍ਰੇਲੀਆ ਤੇ ਇੰਡੀਆ। ਇਹ ਚਾਰ ਮੁਲਕਾਂ ਦਾ ਸਮਝੌਤਾ ਹੋਇਆ ਕਿ ਅਸੀਂ ਇਕੱਠੇ ਹੋ ਕੇ ਚੀਨ ਦੇ ਨਾਲ ਲੜਾਈ ਲੜਾਂਗੇ।
ਪਰ ਸਾਧ ਸੰਗਤ ਜੀ, ਜੋ ਸਿੱਖਾਂ ਦਾ ਕਤਲ ਤੇ ਸ਼ਹੀਦ ਬਾਹਰ ਦੇ ਮੁਲਕ ਜਿਹੜੇ ਮੈਂ ਤੁਹਾਨੂੰ ਦੱਸੇ ਹੈ, ਉਹ ਕੀਤੇ ਹੈ। ਇਹ ਸਮਝੌਤੇ ਦੀ ਮੀਟਿੰਗ ਦਿੱਲੀ ਵਿਖੇ ਛੱਬੀ ਤੇ ਸਤਾਈ ਤਰੀਕ ਨੂੰ ਇਸੇ ਮਹੀਨੇ ਨੂੰ ਹੋਣੀ ਸੀ, ਤੇ ਜਿੱਥੇ ਅਮਰੀਕਾ ਦੇ ਪ੍ਰਧਾਨ ਬਾਈਡਨ ਨੇ ਜਵਾਬ ਦੇ ਦਿੱਤਾ ਤੇ ਦੂਜੇ ਜਿਹੜੇ ਸੰਗਠਨ ਦੇ ਵਿੱਚ ਹੈਗੇ ਐ, ਆਸਟ੍ਰੇਲੀਆ ਦਾ ਪ੍ਰਾਈਮ ਮਿਨਿਸਟਰ, ਜਾਪਾਨ ਦਾ ਪ੍ਰਾਈਮ ਮਿਨਿਸਟਰ, ਉਹਨਾਂ ਨੇ ਵੀ ਕਹਿਤਾ ਕਿ ਅਸੀਂ ਇਹ ਸਮਝੌਤੇ ਦੀ ਮੀਟਿੰਗ ਦੇ ਵਿੱਚ ਨਹੀਂ ਆਵਾਂਗੇ। ਸੋ ਮੇਰਾ ਮਤਲਬ ਹੈ ਕਿ ਸਿੱਖਾਂ ਨੂੰ ਐਵੇਂ ਨਹੀਂ ਸੋਚਣਾ ਚਾਹੀਦਾ ਕਿਸੇ ਵੀ ਆਉਣ ਵਾਲੀ ਸਰਕਾਰ ਨੂੰ, ਕਿਉਂ ਕਰਕੇ ਸਿੱਖਾਂ ਨੂੰ ਪਤਾ ਕਿ ਅਸੀਂ ਆਪਣਾ ਰਾਜ ਕਿਵੇਂ ਲੈਣਾ ਹੈ, ਕਿਵੇਂ ਅਸੀਂ ਦੂਸਰੇ ਰਾਜ ਦੇ ਅਧੀਨ ਰਹਿਣਾ। ਮੁਗਲਾਂ ਦੇ ਥੱਲੇ ਵੀ ਰਹੇ ਹੈ, ਮੱਸਰ ਰੰਗੜ ਨੂੰ ਵੀ ਯਾਦ ਕੀਤਾ ਜਾਂਦਾ, ਅਹਿਮਦ ਸ਼ਾਹ ਅਬਦਾਲੀ ਨੂੰ ਵੀ ਯਾਦ ਕੀਤਾ ਜਾਂਦਾ, ਨਾਦਰ ਸ਼ਾਹ ਨੂੰ ਵੀ ਯਾਦ ਕੀਤਾ ਜਾਂਦਾ, ਅੰਗਰੇਜ਼ ਨੂੰ ਵੀ ਯਾਦ ਕੀਤਾ ਜਾਂਦਾ, ਬਲੂ ਸਟਾਰ ਕਰਨ ਵਾਲੀ ਇੰਦਰਾ ਗਾਂਧੀ ਉਹਨੂੰ ਵੀ ਯਾਦ ਕਰ ਲੋ, ਜਿਹੜਾ ਮੁਖੀ ਸੀ ਫੌਜ ਦਾ ਵੈਦਿਆ ਉਸ ਨੂੰ ਵੀ ਯਾਦ ਕਰ ਲੋ। ਇਹੋ ਜਿਹੇ ਕੰਮ ਸਿਰਫ ਜਿਹੜੇ ਮੁਲਕ ਇੰਡੀਪੈਂਡੈਂਟ ਹੁੰਦੇ ਐ ਜਾਂ ਉਹਨਾਂ ਦੀ ਆਪਣੀਆਂ ਸਰਕਾਰਾਂ ਹੁੰਦੀਆਂ, ਉਹ ਇਹੋ ਜਿਹਾ ਬਦਲਾ ਤੇ ਇਹੋ ਜਿਹੀ ਮੌਤ ਦਾ ਦੰਡ ਦੇ ਸਕਦੀ ਹੈ। ਪਰ ਸਿੱਖਾਂ ਨੇ ਸ਼ੁਰੂ ਤੋਂ ਜਿਹੜਾ ਸਿੱਖਾਂ ਦੇ ਖਿਲਾਫ ਉੱਠਦਾ, ਮਹਾਰਾਜ ਦੀ ਬੇਅਦਬੀ ਕਰਦਾ ਜਾਂ ਸਿੱਖਾਂ ਦੇ ਨਾਲ ਜ਼ੁਲਮ ਕਰਦਾ, ਇਹ ਸਿੱਖਾਂ ਦੇ ਪਤਾ ਨਹੀਂ ਕਿੱਧਰਲੇ ਪਾਸੇ ਕੋਈ ਖਾਨਾ ਹੈਗਾ ਜਿਹੜਾ ਇਹ ਆਪ ਦੋ ਤਿੰਨ ਜਾਣੇ ਜੁੜ ਕੇ ਜ਼ਾਲਮ ਨੂੰ ਖਾਤਮਾ ਕਰ ਦਿੰਦੇ ਹੈ। ਸੋ ਮੇਰਾ ਮਤਲਬ ਹੈ ਉਹਨਾਂ ਦੀ ਪਾਰਟੀ ਇੱਥੇ ਬੈਠੀ ਹੈ, ਉਹਨਾਂ ਨੂੰ ਸਮਝਾਉਣਾ ਚਾਹੀਦਾ ਕਿ ਇਹੋ ਜਿਹਾ ਕੰਮ ਮੋਦੀ ਸਾਹਿਬ ਤੁਸੀਂ ਹੱਦ ਟਪਾਤੀ ਹੈ, ਇਹ ਕੰਮ ਨਹੀਂ ਸੀ ਕਰਨਾ ਚਾਹੀਦਾ ਸਿੱਖਾਂ ਨਾਲ।
ਮੁਸਲਮਾਨਾਂ ਨਾਲ ਕਰ ਰਹੇ ਹੋ, ਪਰ ਉਹਦਾ ਨਤੀਜਾ ਕੀ ਨਿਕਲਿਆ? ਸਾਰੀ ਫੌਜ ਅੱਜ ਕਸ਼ਮੀਰ ਦੇ ਵਿੱਚ ਲੱਗੀ ਹੋਈ ਹੈ ਮੁਸਲਮਾਨਾਂ ਦੇ ਖਿਲਾਫ। ਤੇ ਜਿਹੜਾ ਸਮੁੰਦਰ ਨੇ, ਇੰਡੀਅਨ ਓਸ਼ਨ, ਅਰਬ ਦਾ ਸਮੁੰਦਰ, ਇਹਨਾਂ ਦੇ ਕਿਨਾਰਿਆਂ ਦੇ ਉੱਤੇ ਮੁਸਲਮਾਨਾਂ ਦੇ ਮੁਲਕ ਨੇ ਤੇ ਮੁਸਲਮਾਨ ਸਿੱਧਾ ਇੰਡੀਆ ਦੇ ਨਾਲ ਟਾਕਰਾ ਨਹੀਂ ਲੈ ਰਹੇ, ਪਰ ਉਹਨਾਂ ਦੀਆਂ ਟੋਲੀਆਂ ਛੋਟੀਆਂ ਛੋਟੀਆਂ, ਜਿਹੜੇ ਵੀ ਇੰਡੀਆ ਦੇ ਜਹਾਜ਼ ਸਮਾਨ ਲੈ ਕੇ ਆਉਂਦੇ ਆ ਬਾਹਰ ਦੇ ਮੁਲਕਾਂ ਤੋਂ, ਉਹਨਾਂ ਦੇ ਉੱਤੇ ਹਮਲੇ ਸ਼ੁਰੂ ਕਰ ਦਿੱਤੇ ਹੈ, ਜਿਹਦਾ ਮਤਲਬ ਹੈ ਫੌਜ ਵੀ ਕਸ਼ਮੀਰ ਤੇ ਲਦਾਖ ਦੇ ਵਿੱਚ ਫਸੀ ਹੋਈ ਹੈ। ਔਰ ਫਿਰ ਹੁਣ ਤੁਹਾਡਾ ਬੇੜਾ ਨੇਵੀ ਵੀ ਸਮੁੰਦਰ ਦੇ ਵਿੱਚ ਫਸ ਚੁੱਕੀ ਹੈ। ਫਿਰ ਤੁਸੀਂ ਆਪਣੇ ਦੁਸ਼ਮਣ ਦਾ ਕਿਵੇਂ ਤੁਸੀਂ ਮੁਕਾਬਲਾ ਕਰ ਸਕਦੇ ਹੋ? ਮੈਨੂੰ ਤੁਸੀਂ ਬੜੇ ਚਾਅ ਦੇ ਨਾਲ ਪਾਰਲੀਮੈਂਟ ਦੇ ਵਿੱਚ ਭੇਜਿਆ, ਪਰ ਉੱਥੇ ਏਡੇ ਆਫਰੇ ਫਿਰਦੇ ਆ ਇਹ ਬੀਜੇਪੀ ਤੇ ਆਰਐਸਐਸ ਦੇ ਕਿ ਬੋਲਣ ਹੀ ਨਹੀਂ ਦਿੰਦੇ। ਇੱਕ ਦਿਨ ਮੈਂ ਕਿਹਾ ਮੈਂ ਬੋਲਣਾ ਚਾਹੁੰਦਾ, ਸਪੀਕਰ ਨੂੰ ਮੈਂ ਥੋੜਾ ਜਿਹਾ ਰੋਅਬ ਪਾ ਕੇ ਕਿਹਾ ਕਿ ਮੈਨੂੰ ਬੋਲਣ ਦਿੰਦਾ ਕਿ ਨਹੀਂ, ਤੇ ਪੰਜਾਹ ਬੰਦੇ ਬੀਜੇਪੀ ਦੇ ਤੇ ਆਰਐਸਐਸ ਦੇ ਮੈਂਬਰ ਮੇਰੇ ਦੂਜੇ ਪਾਸੇ ਖੜੇ ਹੋ ਗਏ। ਮੈਨੂੰ ਕਹਿੰਦੇ, ਕੌਣ ਹੈ ਤੂੰ? ਮੈਂ ਕਿਹਾ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਦਮੀ ਹੈ, ਜਿਨ੍ਹਾਂ ਨੇ ਕਿਹਾ, ਜਿਨ੍ਹਾਂ ਨੇ ਹੁਕਮ ਕੀਤਾ, ਸਵਾ ਲੱਖ ਸੇ ਇੱਕ ਲੜਾਊਂ ਤਭੀ ਗੋਬਿੰਦ ਸਿੰਘ ਨਾਮ ਕਹਾਊਂ। ਮੈਂ ਕਿਹਾ ਸਾਰਿਓ ਬਾਹਰ ਆ ਜਾਓ ਮੇਰੇ ਨਾਲ, ਇਕੱਲੇ ਨਾਲ।
ਸਤਿ ਸ੍ਰੀ ਅਕਾਲ।
ਤੁਸੀਂ ਸਮਝੋ ਝੱਗ ਵਰਗਣ ਬਹਿ ਗਏ ਸਾਰੇ ਜਣੇ। ਸੋ ਸਾਧ ਸੰਗਤ ਜੀ, ਇਹ ਹੌਸਲਾ ਰੱਖਣਾ ਪਊਗਾ। ਆਪਾਂ ਅੱਜ ਆਜ਼ਾਦ ਨਹੀਂ ਹੈ, ਅਸੀਂ ਗੁਲਾਮੀ ਦੇ ਵਿੱਚ ਹੈਗੇ ਹਾਂ ਔਰ ਸਾਡਾ ਨਕਸ਼ਾ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਦਿੱਤਾ ਆਜ਼ਾਦੀ ਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ, इन गरीब सिखों को दूं पातशाही, ਗੁਰੂ ਨਾਨਕ ਸਾਹਿਬ ਨੇ ਕਿਹਾ, ਨਾ ਅਸੀਂ ਹਿੰਦੂ ਨਾ ਮੁਸਲਮਾਨ। ਉਹਨਾਂ ਨੇ ਇੱਕ ਨਵੀਂ ਕੌਮ ਖੜੀ ਕਰਤੀ, ਇੱਕ ਨਵਾਂ ਧਰਮ ਖੜਾ ਕਰਤਾ। ਤੋ ਸਤਿਕਾਰਯੋਗ ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਨੇ ਸਾਨੂੰ ਮੁਗਲਾਂ ਦੇ ਵਕਤ ਜਦੋਂ ਗੈਰ ਮੁਸਲਮਾਨ ਕਿਰਪਾਨ ਨਹੀਂ ਸੀ ਚੱਕ ਸਕਦਾ, ਘੋੜੇ ਦੀ ਸਵਾਰੀ ਨਹੀਂ ਸੀ ਕਰ ਸਕਦਾ, ਬਾਜ ਨਹੀਂ ਸੀ ਰੱਖ ਸਕਦਾ, ਕਲਗੀ ਨਹੀਂ ਸੀ ਪਹਿਨ ਸਕਦਾ, ਇਹ ਸਾਰੀਆਂ ਚੀਜ਼ਾਂ ਦਿੱਤੀਆਂ। ਪਰ ਮੈਂ ਹੁਣ ਕੀ ਕਹਾਂ, ਰਾਜ ਭਾਗ ਦੀ ਨਿਸ਼ਾਨੀ ਹੈ ਕਿਰਪਾਨ। ਕੋਈ ਵੀ ਜਿਹੜਾ ਬਾਦਸ਼ਾਹ ਹੁੰਦਾ, ਉਹਦੇ ਹੱਥ ਦੇ ਵਿੱਚ ਕਿਰਪਾਨ ਹੁੰਦੀ ਹੈ। ਛੇਵੇਂ ਪਾਤਸ਼ਾਹ ਨੇ ਤਾਂ ਕਿਰਪਾਨ ਦੇਤੀ, ਪਰ ਹੁਣ ਅਸੀਂ ਝਾੜੂ ਚੱਕ ਲਿਆ। ਦੱਸੋ ਮੈਨੂੰ, ਜਵਾਬ ਦਿਓ ਮੈਨੂੰ। ਤੁਹਾਨੂੰ ਰਾਜ ਭਾਗ ਦੇ ਕੇ ਜਿਹੜੀ ਪਹਿਲੀ ਪਾਤਸ਼ਾਹੀ ਨੇ ਸਾਰਿਆਂ ਨੂੰ ਬਰਾਬਰ ਬਣਾਤਾ, ਜਾਤ ਪਾਤ ਤੋੜਤੀ, ਹੁਣ ਆਪਾਂ ਨੇ ਝਾੜੂ ਫੜ ਲਿਆ। ਫੇਰ ਅਸੀਂ ਲਾਈਏ ਤੁਹਾਨੂੰ ਸੜਕਾਂ ਨੂੰ ਸਾਫ਼ ਕਰਨ ਦੇ ਲਈ? ਜੇ ਤੁਸੀਂ ਰਾਜ ਨਹੀਂ ਕਰਨਾ, ਤੁਸੀਂ ਰਾਜ ਦੀ ਗੱਲ ਨਹੀਂ ਕਰਨੀ, ਤਾਂ ਫੇਰ ਪਿੱਛੇ ਮੁੜ ਜਾਣਾ। ਸੋ ਅੱਜ ਸਰਦਾਰ ਸੇਵਾ ਸਿੰਘ ਨੂੰ ਇਹੀ ਅਸੀਂ ਸ਼ਰਧਾਂਜਲੀ ਦੇ ਸਕਦੇ ਹਾਂ ਕਿ ਉੱਠੋ, ਆਪਣੀ ਆਜ਼ਾਦੀ ਦੇ ਲਈ ਖੜੇ ਹੋਵੋ, ਅਮਨ ਪਸੰਦ ਤਰੀਕੇ ਦੇ ਨਾਲ, ਜਮਹੂਰੀਅਤ ਦੇ ਤਰੀਕੇ ਦੇ ਨਾਲ। ਵੋਟਾਂ ਆ ਰਹੀਆਂ, ਪਰ ਬੀਜੇਪੀ ਵੋਟਾਂ ਪਵਾ ਰਹੀ ਹੈ ਧਰਮ ਦੇ ਨਾਂ ਦੇ ਉੱਤੇ, ਜਿਹੜਾ ਮੰਦਰ ਬਣਾ ਰਿਹਾ ਹੈ, ਔਰ ਮੰਦਰ ਬਣਾ ਕੇ ਉਹ ਮੰਦਰ ਬਣ ਰਿਹਾ ਹੈ ਜਿਹੜਾ ਬੱਬਰੀ ਮਸਜਿਦ ਨੂੰ ਢਾਹ ਕੇ ਉਹਦੇ ਉੱਤੇ ਮੰਦਰ ਬਣ ਰਿਹਾ ਹੈ। ਸਾਧ ਸੰਗਤ ਜੀ, ਸਿੱਖਾਂ ਨੇ ਇਹੋ ਜਿਹਾ ਜ਼ੁਲਮ ਨਹੀਂ ਦੇਖਿਆ। ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਤੇ। ਪਰ ਮੇਰਾ ਮਤਲਬ ਹੈ, ਜਿੰਨਾ ਚਿਰ ਅਸੀਂ ਆਜ਼ਾਦ ਨਹੀਂ ਹੁੰਦੇ, ਉਨਾ ਚਿਰ ਸਾਧ ਸੰਗਤ ਜੀ ਅਸੀਂ ਬਿਲਕੁਲ ਨਮੋਸ਼ੀ 'ਚ ਰਹਾਂਗੇ ਔਰ ਆਸ ਕਰਦੇ ਹਾਂ ਕਿ ਸਾਡਾ ਰਾਜ ਖਾਲਿਸਤਾਨ ਬਣ ਕੇ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।